ਇਸ ਪੰਜਾਬੀ ਫੈਮਿਲੀ ਦਾ ਚੱਲਦਾ ਹੈ ਪੂਰੇ ਕੀਨੀਆ ਦੇ ਵਿੱਚ ਉੱਚਾ ਨਾਮ ਇਹ ਫੈਮਿਲੀ ਹੈ ਰਾਏ ਫੈਮਿਲੀ ਇਹਨਾਂ ਨੂੰ ਕਿਹਾ ਜਾਂਦਾ ਹੈ ਸਾਇਲੈਂਟ ਮਿਲੀਨियर्स ਇਸ ਫੈਮਿਲੀ ਦੇ ਨੇ ਕਈ ਵੱਡੇ ਵੱਡੇ ਰਾਏ ਕਾਰੋਬਾਰ ਹਰ ਇੱਕ ਫੈਮਿਲੀ ਤੱਕ ਪਹੁੰਚਾ ਦਿਓ ਪੰਜਾਬੀ ਫੈਮਿਲੀ ਬਾਰੇ ਵੱਡੀ ਜਾਣਕਾਰੀ ਕਿਉਂਕਿ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚਾਣਾ ਬਹੁਤ ਹੀ ਜ਼ਰੂਰੀ ਹੈ ਕੀਨੀਆ ਸਵਿਚ ਦੇ ਨਾਮ ਤੋਂ ਇਹ ਫੈਮਿਲੀ है बहुत ज्यादा मशहूर ये जानकारी देखना बहुत ही जरूरी है क्योंकि इस पंजाबी फैमिली ਦਾ ਵਿਦੇਸ਼ ਦੇ ਵਿੱਚ ਪੂਰਾ ਸਿੱਕਾ ਚੱਲਦਾ ਹੈ ਯਾਨੀ ਕਿ ਉਹਨਾਂ ਦਾ ਨਾਮ ਚੱਲਦਾ ਹੈ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਇਹ ਫੈਮਿਲੀ ਦਾ ਇਨਾ ਵੱਡਾ ਰਾਏ ਕਾਰੋਬਾਰ ਆਖਿਰ ਬਣਿਆ ਕਿਵੇਂ ਹੈ ਤੇ ਇਸ ਫੈਮਿਲੀ ਦਾ ਇਹਨਾਂ ਨਾਮ ਅਖੀਰਕਾਰ ਕਿਵੇਂ ਚੱਲਦਾ ਸਭ ਤੋਂ ਵੱਡੀ ਅਤੇ ਖਾਸ ਗੱਲ ਤੇ ਇਹ ਹੈ ਕਿ ਇਸ ਫੈਮਿਲੀ ਦੇ ਤੇ ਇਸ ਸਿੰਘ ਦੇ ਪੰਜਾਬੀ ਦੇ ਵਿੱਚ ਕੋਈ ਵੀ ਚਰਚੇ ਨਹੀਂ ਆ ਪਾ ਪੰਜਾਬੀ ਦੇ ਵਿੱਚ ਇਹਨਾਂ ਦੀ ਕੋਈ ਵੀ ਵੀਡੀਓ ਨਹੀਂ ਹੈ ਸਿਰਫ ਕੀਨੀਆਂ ਦੇ ਹੀ ਚੈਨਲਸ ਦੇ ਉੱਤੇ ਇਹਨਾਂ ਦਾ ਨਾਮ ਚੱਲਦਾ ਤੇ ਪੰਜਾਬੀਆਂ ਨੂੰ ਤਾਂ ਪਤਾ ਹੀ ਨਹੀਂ ਕਿ ਸਾਡੇ ਪੰਜਾਬੀ ਲੋਕਾਂ ਦੇ ਦੂਰ ਦਰਾਡੇ ਤੱਕ ਕਿੰਨੇ ਚਰਚੇ ਐਸੇ ਕਰਕੇ ਇਸ ਵੀਡੀਓ ਨੂੰ ਕਰਦੇ ਹੋ ਵੱਧ ਤੋਂ ਵੱਧ ਸ਼ੇਅਰ ਤੇ ਹਰ ਇੱਕ ਤੱਕ ਇਸ ਵੀਡੀਓ ਨੂੰ ਜਰੂਰ ਪਹੁੰਚਾ ਦਿਓ ਕਿਉਂਕਿ ਵੀਡੀਓ ਜਿਹੜੀ ਹੈ ਅਜੇ ਤੱਕ ਸਿਰਫ ਕੀਨੀਆ ਦੇ ਹੀ ਚੈਨਾ ਦੇ ਉੱਤੇ ਅਪਲੋਡ ਹੋਈ ਹੈ ਤੇ ਹੁਣ ਇਸ ਵੀਡੀਓ ਨੂੰ ਪੰਜਾਬ ਦੇ ਵਿੱਚ ਪੇਸ ਦਿੱਤਾ ਜਾਵੇ ਹਰ ਇੱਕ ਤੱਕ ਇਸ ਵੀਡੀਓ ਨੂੰ ਪਹੁੰਚਾ ਦਿੱਤਾ ਜਾਵੇ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਪੰਜਾਬੀਆਂ ਨੇ ਕਿੱਥੇ-ਕਿੱਥੇ ਆਪਣੇ ਝੰਡੇ ਕੱਢਿਆ 1983 ਦੇ ਵਿੱਚ ਤਾਂ ਲੌਚਨ ਸਿੰਘ ਰਾਏ ਕੀਨੀਆ ਦੇ ਵਿੱਚ ਜੰਮੇ ਤੇ ਉਹ ਬਹੁਤ ਮਿਹਨਤ ਕਰਦੇ ਸੀ ਮਿਹਨਤ ਕਰਨ ਤੋਂ ਬਾਅਦ ਉਹਨਾਂ ਨੇ ਕਾਫੀ ਸਾਰੇ ਬਾਖਰੀ ਦੇ ਤੇ ਫਿਰ ਉਹ ਜ਼ਮੀਨ ਲੈ ਲੈਂਦੇ ਨੇ ਖੇਤੀਬਾੜੀ ਸ਼ੁਰੂ ਕਰ 1971 ਦੇ ਵਿੱਚ ਉਹ ਆਪਣੀ ਸਿਮਿੰਟ ਦੀ ਫੈਕਟਰੀ ਫਰ ਨਹਾਉਣ ਵਾਲੇ ਸਾਬਣ ਦੀ ਫੈਕਟਰੀ ਫਿਰ ਖਾਣ ਪੀਣ ਦੀ ਫੈਕਟਰੀ ਆਦਿ ਸ਼ੁਰੂ ਕਰ ਲੈਂਦੇ ਆ ਮੋਟਾ ਮੋਟਾ ਹਿਸਾਬ ਲਗਾਏ ਜਾਵੇ ਤਾਂ ਪੂਰੇ ਕੀਨੀਆ ਦੇ ਵਿੱਚ ਜਿੰਨੀ ਵੀ ਖੰਡ ਯੂਜ਼ ਕੀਤੀ ਜਾ ਰਹੀ ਆ ਉਸ ਵਿੱਚ 45% ਯੋਗਦਾਨ ਜਿਹੜਾ ਰਾਏ ਪਰਵਾਰ ਦਾ ਤੇ ਇਹਨਾਂ ਦਾ ਇਹਨਾਂ ਤੱਕੜਾ ਖੰਡ ਦਾ ਕਾਰੋਬਾਰ ਆ ਤੇ ਨਾਲ ਕੀ ਨਾਲ ਇਹਨਾਂ ਦੀ ਕਈ ਸਾਰੀਆਂ ਸ਼ੂਗਰ ਮਲਸਵੀ ਨੇ ਤੇ ਖੂਰ ਵੀ ਜ਼ਮੀਨ ਹੈ ਕੀਨੀਆ ਦੇ ਵਿੱਚ ਤੇ ਜਿੰਨੇ ਵੀ ਖੰਡ ਇਹਨਾਂ ਦੇ ਫੈਕਟਰੀ ਦੇ ਵਿੱਚ ਬਣਦੀ ਹੈ ਉਹ ਸਾਰੇ ਖੰਡ ਪੂਰੇ ਅਫਰੀਕਾ ਦੇ ਵਿੱਚ ਜਾਂਦੀ ਹੈ ਉਸ ਤੋਂ ਬਾਅਦ ਸਿਮਿੰਟ ਦੀ ਗੱਲ ਕਰੀਏ ਤਾਂ ਇਸ ਦੀ ਸ਼ੁਰੂਆਤ 1971 ਦੇ ਵਿੱਚ ਕੋਈ ਤੇ ਕੀਨੀਆ ਦੇ ਵਿੱਚ ਵੀ ਰਾਇਸ ਸਿਮੈਂਟ ਇੱਕ ਬ੍ਰਾਂਡ ਪੈ ਚੁੱਕਿਆ ਤੇ ਜਦਾ ਨਾਮ ਪੂਰੇ ਕੀਨੀਆ ਦੇ ਵਿੱਚ ਆਉਣ ਲੱਗ ਪਿਆ 20000 ਤੋਂ ਵੱਧ ਵਰਕਰ ਜਿਹੜੇ ਨੇ ਰਾਇ ਫੈਮਲੀ ਦੇ ਕੋਲੇ ਕੰਮ ਕਰਦੇ ਤੇ ਰਾਇ ਫੈਮਲੀ ਦੇ ਵਿੱਚ ਜਿਹੜੇ ਖਾਸ ਬੰਦੇ ਨੇ ਤਰਲੋਚਨ ਸਿੰਘ ਰਾਇ ਉਹਨਾਂ ਦੀ ਪਤਨੀ ਸਰਬਜੀਤ ਕੌਰ ਰਾਇ ਉਹਨਾਂ ਦੇ ਚਾਰ ਪੁੱਤਰ ਜਸਵੰਤ ਸਿੰਘ ਰਾਏ ਸਰਬਜੀਤ ਸਿੰਘ ਰਾਏ ਇਕਬਾਲ ਸਿੰਘ ਰਾਏ ਤੇ ਜਸਪੀਰ ਸਿੰਘ ਰਾਏ ਯਾਨੀ ਕਿ ਸਾਰਾ ਪਰਿਵਾਰ ਇਸ ਵੇਲੇ ਰਾਏ ਗਰੁੱਪ ਨੂੰ ਸੰਭਾਲ ਰਿਹਾ ਵੱਖ-ਵੱਖ ਡਿਪਾਰਟਮੈਂਟਸ ਜਿਹੜੇ ਨੇ ਇਹਨਾਂ ਦੇ ਵਿੱਚ ਵੰਡੇ ਕੋਈ ਨਹੀਂ ਸਾਰੇ ਕੇਸ ਨੂੰ ਸੰਭਾਲ ਰਹੇ ਨੇ ਰਾਏ ਪਰਿਵਾਰ ਦੀ ਬਾਹਰ ਜ਼ਿਆਦਾ ਇੱਜ਼ਤ ਪਣੀ ਹੋਈ ਹੈ ਕੀਨੀਆ ਦੇ ਵਿੱਚ ਤੇ ਲੋਕ ਜਿਹੜੇ ਨੇ ਇਹਨਾਂ ਨੂੰ ਕਾਫੀ ਜ਼ਿਆਦਾ ਮੰਨਦੇ ਹੈ ਕਿਉਂਕਿ ਇਹਨਾਂ ਦਾ ਕਾਫੀ ਜ਼ਿਆਦਾ ਨਾਮ ਬਚਲਦਾ ਹੈ ਲੋਕ ਇਹਨਾਂ ਨੂੰ ਪੂਜਦੇ ਨੇ ਇਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ ਤੇ ਇਹਨਾਂ ਨੂੰ ਸਖੀ ਸਮਤ ਹੈ ਕਿਉਂਕਿ ਇਹਨਾਂ ਨੇ ਆਪਣਾ ਵੱਡਾ ਕਾਰੋਬਾਰ ਸ਼ੁਰੂ ਕੀਤਾ ਤੇ ਆਪਣੀ ਮਿਹਨਤ ਦੇ ਸਦਕੇ ਹੀ ਅੱਜ ਇਹਨਾਂ ਦੇ ਦੂਰ ਤਰਾਡੇ ਵਿਦੇਸ਼ਾਂ ਦੇ ਵਿੱਚ ਚਰਚੇ ਨੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਕਦੇ ਵੀ ਦੋ ਨੰਬਰ ਦਾ ਕੋਈ ਵੀ ਕੰਮ ਨਹੀਂ ਕੀਤਾ ਇਸ ਕਰਕੇ ਇਸ ਵੀਡੀਓ ਨੂੰ ਅੱਗੇ ਪਹੁੰਚਾ ਦਿਓ ਹਰ ਇੱਕ ਤੱਕ ਇਸ ਵੀਡੀਓ ਨੂੰ ਜ਼ਰੂਰ ਪਹੁੰਚਾਓ ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਸਕੇ ਕਿ ਪੰਜਾਬੀਆਂ ਨੇ ਆਪਣੇ ਝੰਡੇ ਕਿੱਥੇ-ਕਿਤੇ ਤੱਕ ਗੱਡੇ ਹੋਏ ਨੇ